Dhan Dhan satguru tera hi aasra। ਧੰਨ ਮਨ ਹੈ ਖਿਲਿਆ ਜੀ, ਆਕੇ ਸੱਚੇ ਸੌਦੇ ਡੇਰੇ। ਗੁਰੂ ਪੂਰਨ ਮਿਲਿਆ ਜੀ, ਹੋ ਗਏ ਦਿਲ ਦੇ ਦੂਰ ਅੰਧੇਰੇ। ਗੁਰੂ ਪੂਰਨ ਮਿਲਿਆ ਜੀ, ਹੋ ਗਏ ਦਿਲ ਦੇ ਦੂਰ ਅੰਧੇਰੇ। ਗੁਰੂ ਦਰਸ਼ਨ ਜਦ ਤੋਂ ਪਾਇਆ ਜੀ, ਦਿਲ ਖਿਲਿਆ ਜੋ ਮੁਰਝਾਇਆ ਸੀ। ਰੂਹ ਤੇ ਸਰੂਰ ਹੈ ਛਾਇਆ ਜੀ, ਦਮਕੀ ਹੈ ਰੌਣਕ ਚਿਹਰੇ। ਤਨ ਮਨ ਹੈ ਖਿਲਿਆ ਜੀ, ਆਕੇ ਸੱਚੇ ਸੌਦੇ ਡੇਰੇ। ਗੁਰੂ ਪੂਰਾ ਮਿਲਿਆ ਜੀ, ਹੋ ਗਏ ਦਿਲ ਦੇ ਦੂਰ ਅੰਧੇਰੇ। ਦਿਲ ਕਰਦਾ ਦੇਖੀ ਜਾਵਾਂ ਮੈਂ, ਪਲ ਭਰ ਨਾ ਨਜ਼ਰ ਹਟਾਵਾਂ ਮੈਂ। ਗੁਰੂ ਚਰਨਾਂ ਵਿੱਚ ਝੁਕ ਜਾਵਾਂ ਮੈਂ, ਚੁੰਮਾਂ ਕਦਮ ਸ਼ਹਿਨਸ਼ਾਹ ਤੇਰੇ। ਤਨ ਮਨ ਹੈ ਖਿਲਿਆ ਜੀ, ਆਕੇ ਸੱਚੇ ਸੌਦੇ ਡੇਰੇ। ਗੁਰੂ ਪੂਰਨ ਮਿਲਿਆ ਜੀ, ਕੱਟ ਤੇ ਚੱਕਰ 84 ਦੇ ਗੇੜੇ। ਮੈਂ ਪਾਪੀ ਅਤੇ ਲਚਾਰਾ ਜੀ, ਤੂੰ ਸਤਿਗੁਰ ਬਖਸ਼ਣਹਾਰਾ ਜੀ। ਇੱਕ ਤੂੰ ਹੀ ਦੇਣਾ ਕਿਨਾਰਾ ਜੀ, ਦਾਤਾ ਪਾਰ ਲੰਘਾਉਣਾ ਬੇੜੇ। ਤਨ ਮਨ ਹੈ ਖਿੜਿਆ ਜੀ, ਆਕੇ ਸੱਚੇ ਸੌਦੇ ਡੇਰੇ। ਤੂੰ ਬੜਾ ਹੀ ਬੇਪਰਵਾਹ ਸਤਿਗੁਰ, ਤੂੰ ਸ਼ਾਹਾਂ ਦਾ ਹੈ ਸ਼ਾਹ ਸਤਿਗੁਰ। ਹਰ ਰਹਿਮਤ ਤੇਰੀ ਵਾਹ ਸਤਿਗੁਰ, ਮੈਂ ਕੀ ਗਾਵਾਂ ਗੁਣ ਤੇਰੇ। ਤਨ ਮਨ ਹੈ ਖਿਲਿਆ ਜੀ, ਆਕੇ ਸੱਚੇ ਸੌਦੇ ਡੇਰੇ। ਤੇਰੇ ਦਰ ਤੇ ਆਉਂਦੇ ਰਹੀਏ ਜੀ, ਗੁਰੂ ਦਰਸ਼ਨ ਪਾਉਂਦੇ ਰਹੀਏ ਜੀ। ਚੰਗੇ ਭਾਗ ਬਣਾਉਂਦੇ ਰਹੀਏ ਜੀ, ਚਰਨਾਂ ਵਿੱਚ ਆ ਕੇ ਤੇਰੇ। ਤਨ ਮਨ ਹੈ ਖਿਲਿਆ ਜੀ, ਆਕੇ ਸੱਚੇ ਸੌਦੇ ਡੇਰੇ। ਜੋ ਸੇਵਾ ਦੀ ਕਾਰ ਕਮਾਉਂਦੇ ਨੇ, ਉਹ ਪਿਆਰ ਤੇਰੇ ਨੂੰ ਪਾਉਂਦੇ ਨੇ। ਇਸ ਦਰ ਤੇ ਉਹੀ ਆਉਂਦੇ ਨੇ, ਜਿਨ੍ਹਾਂ ਦੇ ਭਾਗ ਚੰਗੇਰੇ। ਤਨ ਮਨ ਹੈ ਖਿਲਿਆ ਜੀ, ਆਕੇ ਸੱਚੇ ਸੌਦੇ ਡੇਰੇ।
ਪਿਤਾ ਸਤਨਾਮ ਜੀ ਪਿਆਰੇ ਜੀ, ਛੱਡ ਦਿੱਤੇ ਸਭ ਸਹਾਰੇ ਜੀ। ਮੀਤ ਆਏ ਤੇਰੇ ਦੁਆਰੇ ਜੀ, ਕਰੋ ਰਹਿਮਤ ਸਤਿਗੁਰ ਮੇਰੇ। ਧੰਨ ਮਨ ਹੈ ਖਿਲਿਆ ਜੀ, ਆਕੇ ਸੱਚੇ ਸੌਦੇ ਡੇਰੇ। ਗੁਰੂ ਪੂਰਨ ਮਿਲਿਆ ਜੀ, ਹੋ ਗਏ ਦਿਲ ਦੇ ਦੂਰ ਅੰਧੇਰੇ। ਧੰਨ ਮਨ ਹੈ ਖਿਲਿਆ ਜੀ, ਆਕੇ ਸੱਚੇ ਸੌਦੇ ਡੇਰੇ।
Dhan Dhan satguru ਤੇਰਾ ਹੀ ਆਸਰਾ।